ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਉੱਥੇ ਬੈਠੇ ਹੋਏ ਨੇ ਤੇ ਲਗਾਤਾਰ ਉਹ ਕੇਂਦਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਸਾਡੀ ਮੰਗਾਂ ਮੰਨੀਆਂ ਜਾਣ, ਪਰ ਕੇਂਦਰ ਕੋਈ ਆਏਗੀ ਨਹੀਂ ਦੇ। ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ ਨੇ। ਕਿਹਾ ਵੀ ਜਿਹੜੇ ਛੋਟੇ ਕਿਸਾਨ ਨੇ ਉਹ ਸਾਡੀ ਤਾਕਤ ਨੇ।
ਤੇ ਹੁਣ ਮੋਦੀ ਸਾਹਿਬ ਜਿਹੋ ਜਿਹੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਭਾਰਤ ਜਿੰਨਾ ਕੁ ਪੁਰਾਣਾ ਹੈ, ਖੇਤੀ ਨੂੰ ਲੈ ਕੇ ਸਾਡੀਆਂ ਮਾਨਤਾਵਾਂ ਵੀ ਉਨੀਆਂ ਪੁਰਾਣੀਆਂ ਨੇ। ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿੱਤੀ ਹੈ। ਕਿਸਾਨ ਕਹਿੰਦੇ ਨੇ ਸਾਡੇ ਤਾਂ ਖਰਚੇ ਨਹੀਂ ਪੂਰੇ ਹੁੰਦੇ, ਆਮਦਨ ਦੁੱਗਣੀ ਕਿਵੇਂ ਹੋਈ?
ਕਿਸਾਨਾਂ ਵੱਲੋਂ ਬਠਿੰਡੇ ਦਾ ਟੋਲ ਪਲਾਜ਼ਾ ਉਹ ਤੋੜ ਦਿੱਤਾ ਗਿਆ ਜੀ।
ਤੇ ਜਿਹੜੀ ਗੱਲ ਹੁਣ ਬਠਿੰਡੇ ਦੇ ਟੋਲ ਪਲਾਜ਼ੇ ਦੀ ਹੈ, ਜਿਹਨੂੰ ਕਿਸਾਨਾਂ ਨੇ ਤੋੜਿਆ ਹੈ, ਉਹ ਹੈ ਘੁੰਮਣ ਕਲਾਂ ਕਸਬਾ ਪੈਂਦਾ ਬਠਿੰਡੇ ਦੇ ਕੋਲ, ਉੱਥੋਂ ਦਾ ਟੋਲ ਪਲਾਜ਼ਾ ਹੈ। ਲੰਮੇ ਸਮੇਂ ਤੋਂ ਕਹਿੰਦੇ ਅਸੀਂ ਮੰਗ ਕਰ ਰਹੇ ਸੀਗੇ ਕਿ ਇਸ ਟੋਲ ਪਲਾਜ਼ੇ ਨੂੰ ਤੁਸੀਂ ਹਟਾ ਦਿੱਤਾ, ਬੰਦ ਕਰ ਦਿੱਤਾ, ਪਰ ਇਹ ਜਿਹੜੀ ਬਿਲਡਿੰਗ ਖੜੀ ਹੈ, ਜਿਹੜੇ ਬੂਥ ਖੜੇ ਨੇ, ਉਹਨਾਂ ਨੂੰ ਹਟਾਇਆ ਜਾਵੇ ਤਾਂ ਜੋ ਹਾਦਸੇ ਨਾ ਵਾਪਰਨ। ਹੋਰ ਕਿਸਾਨਾਂ ਨੇ ਕਿਹਾ ਸੀਗਾ ਕਿ ਇੱਥੇ ਨਸ਼ੇੜੀ ਨੇ ਜਿਹੜੇ ਉਹ ਨਸ਼ੇ ਦੇ ਵਾਸਤੇ ਬੈਠ ਜਾਂਦੇ ਨੇ, ਜਾਂ ਜਿਹੜੇ ਲੋਕ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਰਾਹਗੀਰਾਂ ਦੀ ਲੁੱਟ ਖਸੁੱਟ ਕਰਦੇ ਨੇ, ਉਹ ਵੀ ਇੱਥੇ ਲੁਕੇ ਰਹਿੰਦੇ ਨੇ।
ਜੋ ਕਹਿੰਦੇ ਇੱਕ ਘਰ ਦਾ ਕਬਜ਼ਾ ਨੂੰ ਹਟਾਇਆ ਜਾਵੇ। ਤੇ ਹੁਣ ਐਸਜੀਪੀਸੀ ਚੋਣਾਂ ਲੈ ਕੇ ਸਰਗਰਮੀਆਂ ਤੇਜ਼ ਹੋ ਗਈਆਂ ਨੇ ਤੇ ਅਧਿਕਾਰੀਆਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਜੀ ਵੋਟਾਂ ਬਣਾਉਣ ਨੂੰ ਲੈ ਕੇ।
ਐਸਜੀਪੀਸੀ ਚੋਣਾਂ ਦਾ ਬਿਗਲ ਵੱਜਿਆ ਹੋਇਆ, ਪਰ ਵੋਟਾਂ ਉਸ ਤਰ੍ਹਾਂ ਨਹੀਂ ਬਣ ਰਹੀਆਂ ਜਿਸ ਤਰ੍ਹਾਂ ਦੀ ਉਮੀਦ ਜਤਾਈ ਜਾ ਰਹੀ ਸੀ। ਤੇ ਲਗਾਤਾਰ ਵਾਧਾ ਕੀਤਾ ਜਾ ਰਿਹਾ ਵੋਟਾਂ ਬਣਾਉਣ ਦੀ ਤਰੀਕ ਦੇ ਵਿੱਚ। ਪਹਿਲਾਂ ਜਦੋਂ ਵੋਟਾਂ ਬਣਨ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਉਦੋਂ ਹਰਿਆਣੇ ਵਾਲੇ ਪਾਸਿਓਂ ਵੀ ਕਈ ਇਤਰਾਜ਼ ਲੱਗ ਗਏ ਸੀ ਕਿ ਇੱਧਰਲੇ ਜਿਹੜੇ ਲੋਕ ਨੇ ਉਹਨਾਂ ਦੀਆਂ ਵੋਟਾਂ ਕਿਸ ਬਿਹਾਫ ਤੇ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਹਰਿਆਣੇ ਦੀ ਕਮੇਟੀ ਵੱਖਰੀ ਬਣ ਚੁੱਕੀ ਹੈ।
ਗੱਲ ਕਰਦੇ ਹਾਂ ਜੀ ਅਧਿਆਪਕਾਂ ਦੀ, ਜੋ ਕਿ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਪਰ ਜਾਅਲੀ ਅਧਿਆਪਕਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਵੀ ਸੰਧੂ ਸਾਹਿਬ ਪੰਦਰਾਂ ਸਾਲ ਬਾਅਦ ਦੇਖਣ ਨੂੰ ਮਿਲੀ ਹੈ ਜੀ।
ਸਮਾਂ ਬੀਤ ਚੁੱਕਿਆ ਹੈ ਤਾਂ ਸਤਾਈ ਵਿਅਕਤੀਆਂ ਦੇ ਉੱਤੇ ਕੇਸ ਦਰਜ ਹੋਇਆ, ਜਿਹਦੇ ਵਿੱਚ ਬਾਰਾਂ ਲੇਡੀਜ਼ ਨੇ ਤੇ ਪੰਦਰਾਂ ਬੰਦੇ ਨੇ, ਪੁਰਸ਼ ਅਧਿਆਪਕ ਨੇ। ਹੁਣ ਅਧਿਆਪਕ ਤਾਂ ਕਾਹਦੇ ਰਹਿ ਗਏ ਜਿਨ੍ਹਾਂ ਨੇ ਐਡੀ ਧਾਂਦਲੀ ਕਰਤੀ ਤੇ ਉਹਨਾਂ ਦੇ ਉੱਤੇ ਕੇਸ ਹੋ ਗਿਆ, ਸੇਵਾਵਾਂ ਵੀ ਉਹਨਾਂ ਦੀਆਂ ਖਤਮ ਹੋ ਜਾਣਗੀਆਂ ਤੇ ਹੋ ਸਕਦਾ ਸਰਕਾਰ ਉਹਨਾਂ ਦੇ ਉੱਤੇ ਰਿਕਵਰੀ ਵੀ ਪਾ ਦੇਵੇ ਕਿ ਤੁਸੀਂ ਜਿੰਨੇ ਕੁ ਪੈਸੇ ਲਏ ਨੇ ਉਹ ਸਾਨੂੰ ਵਾਪਸ ਕਰੋ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਧਰਮਿੰਦਰ ਸਿੰਘ ਸੰਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਮਿਹਰਬਾਨੀ ਬਲਵਿੰਦਰ ਜੀ।
ਜੀ ਸੋ ਸੰਧੂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਕਿਹਾ ਗਿਆ ਸੀ ਮੈਂ ਫਰਾਂਸ ਜਾਊਂਗਾ ਹਾਕੀ ਦੀ ਟੀਮ ਦਾ ਮੈਚ ਦੇਖਣ ਵਾਸਤੇ, ਪਰ ਉਹਨਾਂ ਨੂੰ ਕੇਂਦਰ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ ਤੇ ਜਿਹਦੇ ਚੱਲਦੇ ਆਮ ਆਦਮੀ ਪਾਰਟੀ ਦੇ ਲੀਡਰ ਹੋ ਗਏ, ਆਗੂ ਹੋ ਗਏ, ਉਹਨਾਂ ਵੱਲੋਂ ਰੋਸ ਹੈ ਤੇ ਉਹ ਕੇਂਦਰ ਨੂੰ ਲਗਾਤਾਰ ਘੇਰਦੇ ਹੋਏ ਨਜ਼ਰ ਆ ਰਹੇ ਨੇ ਜੀ।
ਬਿਲਕੁਲ ਬਲਵਿੰਦਰ, ਹਾਕੀ ਦੀ ਟੀਮ ਨੂੰ ਹੌਸਲਾ ਦੇਣ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਜਾਣਾ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਨੇ ਫਰਾਂਸ, ਪਰ ਉਹਨਾਂ ਨੂੰ ਕੇਂਦਰ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ। ਹਾਲਾਂਕਿ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਦੀ ਸੁਰੱਖਿਆ ਨੂੰ ਉੱਥੇ ਖਤਰਾ ਹੋ ਸਕਦਾ ਹੈ, ਕਿਉਂਕਿ ਇੱਕ ਤਾਂ ਉੱਥੇ ਵੱਡਾ ਆਯੋਜਨ ਕੀਤਾ ਜਾ ਰਿਹਾ ਹੈ, ਤਾਂ ਉੱਧਰ ਵੀ ਸੁਰੱਖਿਆ ਲੱਗੀ ਹੋਈ ਹੈ, ਤੇ ਜੇਕਰ ਕਿਸੇ ਸੂਬੇ ਦਾ ਮੁੱਖ ਮੰਤਰੀ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਹੈ ਉਹ ਕਿਸੇ ਦੂਜੇ ਦੇਸ਼ ਦੇ ਵਿੱਚ ਜਾਂਦਾ ਹੈ ਤਾਂ ਉਹਦੀ ਖਤਰਾ ਹੈ ਜਿਹੜਾ ਜਾਨ ਨੂੰ ਵੀ ਹੋ ਸਕਦਾ ਹੈ, ਤੇ ਇਸ ਕਰਕੇ ਸੁਰੱਖਿਆ ਕਾਰਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ। ਪਰ ਜਿਹੜੇ ਵਿਰੋਧੀ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਨੇ, ਉਹ ਕੇਂਦਰ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਹਿ ਦਿੱਤਾ ਸੀਗਾ ਕਿ ਪੀਐਮ ਮੋਦੀ ਨਹੀਂ ਚਾਹੁੰਦੇ ਕਿ ਮੈਂ ਬਾਹਰ ਜਾਵਾਂ, ਕਹਿੰਦੇ ਖੁਦ ਉਹ ਲਗਾਤਾਰ ਦੌਰੇ ਕਰਦੇ ਨੇ, ਪਰ ਮੇਰੇ ਜਾਣ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਹੈ। ਇਕੱਲੇ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਵੀ ਅਮਰੀਕਾ ਜਾਣਾ ਸੀਗਾ, ਉੱਥੇ ਕੋਈ ਸਿਆਸੀ ਕਾਨਫਰੰਸ ਸੀ, ਉਹਨਾਂ ਨੇ ਵੀ ਆਗਿਆ ਮੰਗੀ ਸੀ, ਪਰ ਉਹਨਾਂ ਨੂੰ ਵੀ ਮਨਜ਼ੂਰੀ ਨਹੀਂ ਦਿੱਤੀ ਗਈ, ਜਿਸ ਦੇ ਉੱਤੇ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਇਤਰਾਜ਼ ਜ਼ਾਹਰ ਕੀਤਾ। ਉਹ ਕਹਿੰਦੇ ਨੇ ਕਿ ਇੱਕ ਲੀਡਰ ਜੋ ਲੋਕਾਂ ਦਾ ਚੁਣਿਆ ਹੋਵੇ, ਜਿਹਨੇ ਵਿਦੇਸ਼ ਦੇ ਵਿੱਚ ਜਾ ਕੇ ਦੇਸ਼ ਦੀ ਗੱਲ ਕਰਨੀ ਹੋਵੇ, ਸਿਆਸਤ ਦੀ ਗੱਲ ਕਰਨੀ ਹੋਵੇ, ਕਾਨਫਰੰਸ ਦੇ ਵਿੱਚ ਹਿੱਸਾ ਲੈਣਾ ਹੋਵੇ, ਉਹਨੂੰ ਰੋਕਿਆ ਜਾਣਾ ਵੀ ਗਲਤ ਗੱਲ ਹੈ। ਤੇ ਹੁਣ ਜਿਵੇਂ ਜਿਵੇਂ ਫਰਾਂਸ ਦੇ ਵਿੱਚ ਓਲੰਪਿਕਸ ਜਿਹੜੀਆਂ ਚੱਲ ਰਹੀਆਂ ਨੇ ਉਹ ਅੱਗੇ ਵਧ ਰਹੀਆਂ ਨੇ, ਉਵੇਂ ਉਵੇਂ ਜਿਹੜੀ ਭਾਰਤੀ ਹਾਕੀ ਟੀਮ ਆ ਪੁਰਸ਼ਾਂ ਦੀ ਉਹ ਵੀ ਅੱਗੇ ਵਧ ਰਹੀ ਹੈ। ਕਈ ਮੈਚ ਜਿੱਤ ਚੁੱਕੀ ਹੈ ਭਾਰਤੀ ਟੀਮ ਤੇ ਹੁਣ ਕੁਆਟਰ ਫਾਈਨਲ ਵਗੈਰਾ ਸ਼ੁਰੂ ਹੋ ਜਾਣੇ ਨੇ। ਉਹਨਾਂ ਮੈਚਾਂ ਨੂੰ ਦੇਖਣ ਵਾਸਤੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਣਾ ਸੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪਲੇਅਰ ਨੇ ਜਿਹੜੇ ਉਹ ਪੰਜਾਬ ਦੇ ਨਾਲ ਸੰਬੰਧਿਤ ਨੇ, ਕੈਪਟਨ ਵੀ ਪੰਜਾਬ ਦੇ ਨਾਲ ਹੀ ਸੰਬੰਧਿਤ ਹੈ, ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਸਾਰਾ ਪ੍ਰੋਗਰਾਮ ਬਣਾਇਆ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਨੇ। ਪਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਪੂਰੀਆਂ ਤਿਆਰੀਆਂ ਕਰੀਆਂ ਕਰਾਈਆਂ ਰਹਿ ਗਈਆਂ ਤੇ ਉਹਨਾਂ ਨੂੰ ਜਹਾਜ਼ ਹੀ ਨਹੀਂ ਚੜ੍ਹਨ ਦਿੱਤਾ ਗਿਆ, ਤਾਂ ਕਾਫੀ ਨਿਰਾਸ਼ਾ ਵੀ ਹੈ। ਤੇ ਜਿਵੇਂ ਹੁਣ ਹਰਚੰਦ ਸਿੰਘ ਬਰਸਟ ਉਹਨਾਂ ਦੀ ਗੱਲ ਕੀਤੀ ਹੈ, ਜੋ ਮੰਡੀ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਗਲਤ ਹੈ। ਇਸ ਮਾਮਲੇ ਦੀ ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਕਹਿੰਦੇ ਕਿ ਇੱਕ ਲੋਕਾਂ ਦਾ ਚੁਣਿਆ ਨੁਮਾਇੰਦਾ ਜਾਣਾ ਚਾਹੁੰਦਾ ਹੈ, ਰੀਪ੍ਰਜ਼ੈਂਟ ਕਰਨਾ ਚਾਹੁੰਦਾ ਹੈ ਉਹ ਤਿੰਨ ਕਰੋੜ ਪੰਜਾਬੀਆਂ ਨੂੰ, ਉਹਨਾਂ ਨੇ ਵੋਟ ਪਾ ਕੇ ਚੁਣਿਆ ਹੈ, ਆਮ ਆਦਮੀ ਪਾਰਟੀ ਨੂੰ ਵੱਡਾ ਬਹੁਮਤ ਦਿੱਤਾ ਹੈ, ਤਾਂ ਉਹਨਾਂ ਨੂੰ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਨਾਲ ਹੀ ਉਹਨਾਂ ਨੇ ਕੇਂਦਰ ਨੂੰ ਵੀ ਨਿਸ਼ਾਨੇ ਤੇ ਲੈ ਲਿਆ। ਕਹਿੰਦੇ ਕੇਂਦਰ ਸਰਕਾਰ ਲਗਾਤਾਰ ਪੰਜਾਬ ਦੇ ਨਾਲ ਵਿਤਕਰੇ ਕਰ ਰਹੀ ਹੈ, ਮਤਰੇਆਂ ਵਰਗਾ ਵਿਹਾਰ ਕੀਤਾ ਜਾਂਦਾ, ਆਰਡੀਐਫ ਰੋਕ ਲਿਆ ਜਾਂਦਾ, ਇਸ ਤੋਂ ਇਲਾਵਾ ਹੋਰ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਨਹੀਂ ਮਿਲਦੀਆਂ ਪੰਜਾਬ ਨੂੰ। ਪੰਜਾਬ ਜਿੰਨੇ ਮਰਜ਼ੀ ਆਪਣੇ ਹੱਕਾਂ ਦੀ ਗੱਲ ਕਰ ਲਵੇ, ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਕੋਈ ਦੋਸ਼ ਮੜਨਾ ਹੋਵੇ ਤਾਂ ਉਦੋਂ ਪੰਜਾਬ ਦੇ ਸਿਰ ਵੜਿਆ ਮੜਿਆ ਜਾਂਦਾ ਹੈ। ਕਿਸਾਨਾਂ ਮਜ਼ਦੂਰਾਂ ਦੇ ਮੁਆਵਜ਼ੇ ਨਹੀਂ ਦਿੱਤੇ ਜਾਂਦੇ, ਉਹ ਫੰਡ ਰੋਕ ਲਏ ਜਾਂਦੇ ਨੇ, ਸੇ ਸਹੂਲਤਾਂ ਨੂੰ ਲੈ ਕੇ ਜਿਹੜੇ ਫੰਡ ਹੁੰਦੇ ਨੇ ਉਹ ਰੋਕ ਲਏ ਜਾਂਦੇ ਨੇ। ਤੇ ਹੁਣ ਸਿੱਧਾ ਹਮਲਾ ਉਹਨਾਂ ਨੇ ਸਰਕਾਰ ਦੇ ਉੱਤੇ ਕੀਤਾ ਹੈ ਕਿ ਸਰਕਾਰ ਦੇ ਨੁਮਾਇੰਦੇ ਨੂੰ, ਸੀਐਮ ਨੂੰ ਪੈਰਿਸ ਨਹੀਂ ਜਾਣ ਦਿੱਤਾ ਜਾ ਰਿਹਾ ਤਾਂ ਜੋ ਉਹ ਉੱਥੇ ਸਮਾਗਮਾਂ ਦਾ ਹਿੱਸਾ ਬਣ ਸਕਣ। ਤੇ ਜਿਹੜੇ ਸਿਆਸੀ ਮਾਹਰ ਨੇ ਜਾਂ ਹੋਰ ਲੋਕ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਲੋਕਪ੍ਰਿਯਤਾ ਮੋਦੀ ਸਾਹਿਬ ਦੀ ਵਿਦੇਸ਼ਾਂ ਦੇ ਵਿੱਚ ਵਧੀ ਹੋਈ ਹੈ, ਉਸੇ ਦੇ ਮੱਦੇਨਜ਼ਰ ਹੀ ਇਹ ਨਹੀਂ ਚਾਹਿਆ ਜਾ ਰਿਹਾ ਭਾਜਪਾ ਵੱਲੋਂ ਕਿ ਜਿਵੇਂ ਇੱਕ ਸੀਐਮ, ਉਹ ਵੀ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਪਹਿਲਾਂ ਕਾਮੇਡੀ ਦੇ ਵਿੱਚ ਵੀ ਆਪਣੇ ਹੱਥ ਅਜ਼ਮਾ ਚੁੱਕੇ ਨੇ, ਉਹ ਜੇਕਰ ਫਰਾਂਸ ਦੇ ਵਿੱਚ ਜਾਂਦੇ ਨੇ, ਟੀਵੀ ਸਕਰੀਨਾਂ ਦੇ ਉੱਤੇ ਆਉਂਦੇ ਨੇ, ਉੱਥੋਂ ਦੇ ਖਿਡਾਰੀਆਂ ਦੇ ਨਾਲ ਫੋਟੋਆਂ ਖਿਚਵਾਉਂਦੇ ਨੇ, ਤਾਂ ਉਹ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਜਾਣਗੇ। ਪਰ ਇਹ ਭੁੱਲ ਜਾਂਦੇ ਨੇ ਲੋਕ ਕਿ ਜਿਹੜੇ ਖਿਡਾਰੀ ਨੇ ਲਾਈਮਲਾਈਟ ਦੇ ਵਿੱਚ ਨੇ, ਹਾਕੀ ਪਲੇਅਰ ਨੇ, ਉਹ ਵੀ ਸਾਰੇ ਪੰਜਾਬ ਦੇ ਨਾਲ ਸੰਬੰਧਿਤ ਨੇ। ਜ਼ਿਆਦਾ ਖਿਡਾਰੀ ਟੀਮ ਦੇ ਵਿੱਚ ਤੁਹਾਨੂੰ ਸਿੱਖ ਵੀ ਨਜ਼ਰ ਆਉਂਦੇ ਨੇ, ਦਾੜ੍ਹਿਆਂ ਵਾਲੇ ਨਜ਼ਰ ਆਉਂਦੇ ਨੇ, ਜਿਹੜੇ ਪੂਰੀ ਆਪਣੀ ਰੂਹ ਦੇ ਨਾਲ ਖੇਡ ਰਹੇ ਨੇ ਦੇਸ਼ ਵਾਸਤੇ। ਪਰ ਪੰਜਾਬ ਦੇ ਨਾਲ ਵਿਤਕਰੇ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਗਏ ਨੇ। ਕੁੱਲ ਮਿਲਾ ਕੇ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਹੈ। ਹਾਲਾਂਕਿ ਕਈ ਬਿਆਨ ਨੇ, ਕਈ ਲੀਡਰ ਇਹਨੂੰ ਸਹੀ ਵੀ ਠਹਿਰਾ ਰਹੇ ਨੇ, ਕਈ ਇਹਦੀ ਨਿਖੇਧੀ ਵੀ ਕਰ ਰਹੇ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਐਸਜੀਪੀਸੀ ਚੋਣਾਂ ਨੂੰ ਲੈ ਕੇ। ਲਗਾਤਾਰ ਐਸਜੀਪੀਸੀ ਚੋਣਾਂ ਸੰਧੂ ਸਾਹਿਬ ਲਟਕਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਤੇ ਵੱਖਰੇ ਜਿਹੜੇ ਹੋਰ ਦਲ ਨੇ, ਜੋ ਜਥੇਬੰਦੀਆਂ ਨੇ ਜਾਂ ਪੰਥਕ ਦਲ ਨੇ, ਉਹ ਲਗਾਤਾਰ ਕਹਿੰਦੇ ਨੇ ਐਸਜੀਪੀਸੀ ਚੋਣਾਂ ਹੋਣੀ ਚਾਹੀਦੀਆਂ ਨੇ, ਜੋ ਕਹਿੰਦੇ ਇੱਕ ਘਰ ਦਾ ਕਬਜ਼ਾ ਨੂੰ ਹਟਾਇਆ ਜਾਵੇ। ਤੇ ਹੁਣ ਐਸਜੀਪੀਸੀ ਚੋਣਾਂ ਲੈ ਕੇ ਸਰਗਰਮੀਆਂ ਤੇਜ਼ ਹੋ ਗਈਆਂ ਨੇ ਤੇ ਅਧਿਕਾਰੀਆਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਜੀ ਵੋਟਾਂ ਬਣਾਉਣ ਨੂੰ ਲੈ ਕੇ। ਜੀ
ਬਿਲਕੁਲ ਬਲਵਿੰਦਰ, ਐਸਜੀਪੀਸੀ ਚੋਣਾਂ ਦਾ ਬਿਗਲ ਵੱਜਿਆ ਹੋਇਆ, ਪਰ ਵੋਟਾਂ ਉਸ ਤਰ੍ਹਾਂ ਨਹੀਂ ਬਣ ਰਹੀਆਂ ਜਿਸ ਤਰ੍ਹਾਂ ਦੀ ਉਮੀਦ ਜਤਾਈ ਜਾ ਰਹੀ ਸੀ। ਪਿਛਲੀ ਵਾਰ ਜਦੋਂ ਵੋਟਾਂ ਬਣੀਆਂ ਸੀਗੀਆਂ ਤਾਂ ਉਹਦੇ ਨਾਲੋਂ ਅੱਧੀਆਂ ਵੋਟਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਬਣੀਆਂ ਨੇ ਹੁਣ ਤੱਕ, ਤੇ ਲਗਾਤਾਰ ਵਾਧਾ ਕੀਤਾ ਜਾ ਰਿਹਾ ਵੋਟਾਂ ਬਣਾਉਣ ਦੀ ਤਰੀਕ ਦੇ ਵਿੱਚ। ਪਹਿਲਾਂ ਜਦੋਂ ਵੋਟਾਂ ਬਣਨ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਉਦੋਂ ਹਰਿਆਣੇ ਵਾਲੇ ਪਾਸਿਓਂ ਵੀ ਕਈ ਇਤਰਾਜ਼ ਲੱਗ ਗਏ ਸੀ ਕਿ ਇੱਧਰਲੇ ਜਿਹੜੇ ਲੋਕ ਨੇ ਉਹਨਾਂ ਦੀਆਂ ਵੋਟਾਂ ਕਿਸ ਬਿਹਾਫ ਤੇ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਹਰਿਆਣੇ ਦੀ ਕਮੇਟੀ ਵੱਖਰੀ ਬਣ ਚੁੱਕੀ ਹੈ। ਤਾਂ ਦੂਜੇ ਪਾਸੇ ਹੁਣ ਜਿਹੜੀ ਤਰੀਕ ਆ ਸੋਲਾਂ ਸਤੰਬਰ ਤੱਕ ਵਾਧਾ ਕਰ ਦਿੱਤਾ ਗਿਆ, ਯਾਨੀ ਕਿ ਡੇਢ ਕੁ ਮਹੀਨਾ ਹੋਰ ਮਿਲ ਗਿਆ ਹੈ। ਸਿੱਖ ਵੋਟਰ ਜਿਹੜੇ ਨੇ ਪੂਰਾ ਉਹਨਾਂ ਦਾ ਦਾੜੇ ਵਾਲਾ ਸਰੂਪ ਆ, ਪੱਗ ਬੰਨ੍ਹਦੇ ਨੇ, ਉਹਨਾਂ ਨੇ ਆਪਣੇ ਕੇਸ ਕਤਲ ਨਹੀਂ ਕਰਾਏ ਹੋਏ ਜਾਂ ਆਪਣੇ ਕੇਸਾਂ ਨੂੰ ਸਿੱਖੀ ਨੂੰ ਸੰਭਾਲ ਕੇ ਰੱਖਿਆ ਹੋਇਆ, ਉਹ ਲੋਕ ਵੋਟ ਬਣਵਾ ਸਕਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਨਹੀਂ ਹੋਈਆਂ। ਲਗਾਤਾਰ ਪ੍ਰਧਾਨਗੀਆਂ ਸਹਿਮਤੀ ਦੇ ਨਾਲ ਹੀ ਆਉਂਦੀਆਂ ਰਹੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਇਲਜ਼ਾਮ ਲੱਗਦੇ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਉਹ ਹੀ ਆਪਣੇ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਕਰਦਾ ਹੈ, ਤੇ ਵਿੱਚ ਜੇ ਵੀ ਇਲਜ਼ਾਮ ਲੱਗੇ ਕਿ ਲਿਫਾਫੇ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁਣ ਸਿਰ ਤੇ ਨੇ। ਇਹਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਖਾਸ ਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਸਾਕਸ਼ੀ ਸਾਹਨੀ, ਉਹਨਾਂ ਨੇ ਕਿਹਾ ਹੈ ਕਿ ਪਿੰਡ-ਪਿੰਡ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਤਾਂ ਜੋ ਵੱਧ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਵਾਈਆਂ ਜਾ ਸਕਣ। ਹਾਲਾਂਕਿ ਇਹਦੇ ਵਿੱਚ ਜਿਹੜੇ ਪੁਰਸ਼ ਵੋਟਰ ਨੇ ਉਹਨਾਂ ਵਾਸਤੇ ਕਾਫੀ ਰੂਲਸ ਨੇ ਕਿ ਦਾੜ੍ਹੀ ਹੋਣੀ ਚਾਹੀਦੀ ਹੈ, ਵਾਲ ਉਹਨਾਂ ਨੇ ਕਟਾਏ ਨਹੀਂ ਹੋਣੇ ਚਾਹੀਦੇ, ਤੇ ਬੀਬੀਆਂ ਵਾਸਤੇ ਇਹ ਹੈ ਕਿ ਜਿਨ੍ਹਾਂ ਦੇ ਨਾਮ ਨਾਲ ਕੌਰ ਲੱਗਿਆ ਹੋਇਆ ਉਹ ਵੋਟਾਂ ਬਣਵਾ ਸਕਦੀਆਂ ਨੇ। ਉਹਦੇ ਵਾਸਤੇ ਜਿਹੜਾ ਫਾਰਮ ਵਗੈਰਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਈਟ ਤੋਂ ਡਾਊਨਲੋਡ ਹੋ ਜਾਂਦਾ ਹੈ।
ਤਾਂ ਉਹ ਜਿਹੜਾ ਤੁਹਾਡਾ ਬੀ ਐਲ ਓ ਘਰੇ ਆਏਗਾ, ਉਹਨੂੰ ਤੁਸੀਂ ਉਹ ਫਾਰਮ ਦੇ ਸਕਦੇ ਹੋ ਜਾਂ ਉਹਦੇ ਤੱਕ ਪਹੁੰਚਦਾ ਕਰ ਸਕਦੇ ਹੋ ਤੇ ਵੋਟ ਆਪਣੀ ਬਣਵਾ ਸਕਦੇ ਹੋ। ਤਾਂ ਇਹਦੇ ਲਈ ਜਿਹੜਾ ਲੁਧਿਆਣਾ ਨੇ ਪਹਿਲ ਕਦਮੀ ਕੀਤੀ ਹੈ ਸਾਕਸ਼ੀ ਸਾਹਨੀ ਹੋਰਾਂ ਨੇ, ਕਹਿੰਦੇ ਪਿੰਡ-ਪਿੰਡ ਅਸੀਂ ਜਾਗਰੂਕਤਾ ਕੈਂਪ ਵੀ ਲਵਾਵਾਂਗੇ, ਬੀ ਐਲ ਓ ਵੀ ਉੱਥੇ ਭੇਜਾਂਗੇ, ਅਧਿਕਾਰੀਆਂ ਨੂੰ ਉੱਥੇ ਭੇਜਾਂਗੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਜਾਗਰੂਕ ਕੀਤਾ ਜਾ ਸਕੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਵਿੱਚ ਹਿੱਸਾ ਜ਼ਰੂਰ ਲੈਣ। ਤੇ ਜਿਵੇਂ-ਜਿਵੇਂ ਵੋਟਾਂ ਦੀ ਗਿਣਤੀ ਵੱਧਦੀ ਜਾਵੇਗੀ, ਉਸੇ ਤਰ੍ਹਾਂ ਹੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ VOTING ਵੀ ਹੋਵੇਗੀ, ਚੋਣਾਂ ਹੋਣਗੀਆਂ, ਨਤੀਜੇ ਆਉਣਗੇ। ਤੇ ਵੈਸੇ ਵੀ ਇਹ ਜਿਹੜੇ ਨਤੀਜੇ ਨੇ ਜਾਂ ਜਿਹੜੀਆਂ ਚੋਣਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਉਹ ਕਾਫੀ ਰੋਮਾਂਚਕ ਰਹਿਣਗੀਆਂ, ਕਾਫੀ ਫੇਰ ਬਦਲ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੇ ਆਪਸ ਦੇ ਵਿੱਚ ਤਾਲਮੇਲ ਦੀ ਜਿਹੜੀ ਗੱਲਬਾਤ ਆ ਉਹ ਸਾਰੇ ਕਰਦੇ ਨੇ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਕਈ ਵੱਡੇ ਲੀਡਰ, ਖਾਸ ਕਰ ਬੀਬੀ ਜਗੀਰ ਕੌਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਉਹ ਵੱਖਰੇ ਧੜੇ ਦੇ ਨਾਲ ਨੇ, ਸੁਖਦੇਵ ਸਿੰਘ ਢੀਂਡਸਾ ਵੱਖਰੇ ਧੜੇ ਦੇ ਨਾਲ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੱਖਰੇ ਧੜੇ ਦੇ ਨਾਲ ਨੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚੱਲੀ ਹੋਈ ਹੈ। ਤਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਬਾਦਲ, ਉਹਨਾਂ ਦੇ ਨਾਲ ਦਲਜੀਤ ਸਿੰਘ ਚੀਮਾ ਹੋ ਗਏ, ਹੋਰ ਵੀ ਕਈ ਲੀਡਰ ਨੇ। ਪਰ ਇਹਨਾਂ ਚੋਣਾਂ ਦੇ ਵਿੱਚ ਕਿਹੜੇ-ਕਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ, ਦੋਵਾਂ ਧੜਿਆਂ ਦੇ ਵਿੱਚੋਂ ਕਿਹੜਾ ਬਾਜ਼ੀ ਮਾਰਦਾ, ਤੇ ਇੱਕ ਹੋਰ ਵੀ ਜਿਹੜਾ ਨਵਾਂ ਪੰਥਕ ਧੜਾ ਹੈ ਉਹ ਆਜ਼ਾਦ ਉਮੀਦਵਾਰ ਵਜੋਂ ਜਿੱਤ ਚੁੱਕੇ ਨੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਉਹ ਵੀ ਕਹਿੰਦੇ ਨੇ ਕਿ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਆਪਣੇ ਉਮੀਦਵਾਰ ਖੜੇ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਜਿਹੜੀ ਸੋਲਾਂ ਸਤੰਬਰ ਦੀ ਤਰੀਕ ਆ ਵੋਟਾਂ ਬਣਾਉਣ ਦੀ, ਕੀ ਉਹੀ ਰਹਿੰਦੀ ਹੈ, ਵੋਟਾਂ ਕਿੰਨੀਆਂ ਕੁ ਬਣਦੀਆਂ ਨੇ, ਜਾਂ ਫਿਰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾਂ ਫਿਰ ਚੋਣ ਕਮਿਸ਼ਨ ਵੱਲੋਂ ਇਸ ਤਰੀਕ ਨੂੰ ਹੋਰ ਅੱਗੇ ਕੀਤਾ ਜਾਂਦਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਉੱਥੇ ਬੈਠੇ ਹੋਏ ਨੇ ਤੇ ਲਗਾਤਾਰ ਉਹ ਕੇਂਦਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਸਾਡੀ ਮੰਗਾਂ ਮੰਨੀਆਂ ਜਾਣ, ਪਰ ਕੇਂਦਰ ਕੋਈ ਆਏਗੀ ਨਹੀਂ ਦੇ। ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ ਨੇ। ਕਿਹਾ ਵੀ ਜਿਹੜੇ ਛੋਟੇ ਕਿਸਾਨ ਨੇ ਉਹ ਸਾਡੀ ਤਾਕਤ ਨੇ ਜੀ।
ਬਿਲਕੁਲ ਜੀ, ਤਾਕਤ ਬਲਵਿੰਦਰ ਸਾਰੇ ਹੀ ਹੁੰਦੇ ਨੇ, ਕਿਉਂਕਿ ਅੰਨਦਾਤਾ ਕਿਹਾ ਜਾਂਦਾ ਹੈ ਕਿਸਾਨ, ਚਾਹੇ ਛੋਟਾ ਹੈ ਚਾਹੇ ਵੱਡਾ ਹੈ, ਹਰ ਕੋਈ ਖੇਤੀ ਕਰਦਾ ਹੈ ਤੇ ਖੇਤੀ ਦੇ ਨਾਲ ਹੀ ਜਿਹੜੇ ਉਤਪਾਦ ਪੈਦਾ ਹੁੰਦੇ ਨੇ, ਚਾਹੇ ਉਹ ਕਣਕ ਹੈ, ਚਾਹੇ ਉਹ ਚੌਲ ਹੈ, ਮੱਕੀ ਹੈ, ਹੋਰ ਫਸਲਾਂ ਨੇ, ਉਹ ਕਿਸਾਨਾਂ ਦੇ ਰਾਹੀਂ ਹੀ ਖੇਤਾਂ 'ਚ ਹੁੰਦੀਆਂ ਮੰਡੀ ਤੱਕ ਪਹੁੰਚਦੀਆਂ ਨੇ ਤੇ ਤਾਂ ਹੀ ਦੇਸ਼ ਦਾ ਜਿਹੜਾ ਅੰਨ ਭੰਡਾਰ ਆ ਉਹਦੇ ਵਿੱਚ ਵਾਧਾ ਹੁੰਦਾ ਹੈ। ਪਰ ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ, ਤਿੰਨ ਖੇਤੀ ਕਾਨੂੰਨ ਬਣਾਏ ਗਏ। ਹਾਲਾਂਕਿ ਮੋਦੀ ਸਾਹਿਬ ਨੇ ਇਹ ਕਹਿੰਦਿਆਂ ਉਹ ਕਾਨੂੰਨ ਵਾਪਸ ਲੈ ਲਏ ਸੀ ਕਿ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ, ਕਾਨੂੰਨ ਤਾਂ ਬੜੇ ਕਹਿੰਦੇ ਜੀ ਸਹੀ ਸੀਗੇ, ਲਾਹੇਵੰਦ ਸੀਗੇ ਕਿਸਾਨਾਂ ਵਾਸਤੇ। ਤੇ ਫਿਰ ਉਹਦੇ ਵਿੱਚ ਜਿਹੜਾ ਭੰਡਾਰੀਕਰਨ ਵਾਲਾ ਨਿਯਮ ਸੀਗਾ, ਇੱਕ ਕਾਨੂੰਨ ਸੀਗਾ, ਉਹਦਾ ਬੜਾ ਵਿਰੋਧ ਕੀਤਾ ਕਿਸਾਨਾਂ ਨੂੰ, ਪਰ ਕਈ ਕਿਸਾਨ ਅਡਾਨੀ ਦੇ ਸਾਈਲੋ ਦੇ ਵਿੱਚ ਜਾ ਕੇ ਆਪਣੀਆਂ ਟਰਾਲੀਆਂ ਡੰਪ ਕਰ ਆਏ ਕਣਕ ਝੋਨੇ ਦੀਆਂ, ਵੀ ਕਿਹੜਾ ਮੰਡੀਆਂ ਦੇ ਚੱਕਰ 'ਚ ਪਊਗਾ, ਉੱਥੇ ਸਿੱਧੀ ਕੋਈ ਮਾਪਦੰਡ ਨਹੀਂ, ਕਿੰਨੀ ਕੁ ਸਿੱਲ ਆ, ਕਿੰਨੀ ਕੁ ਨਵੀਂ ਆ, ਸਿੱਧਾ ਤੁਹਾਡੇ ਖਾਤੇ ਦੇ ਵਿੱਚ ਬਾਅਦ ਦੇ ਵਿੱਚ ਪੈਸੇ ਆ ਜਾਂਦੇ ਨੇ, ਟਰਾਲੀ ਸਿੱਧੀ ਡੰਪ ਹੋ ਜਾਂਦੀ ਹੈ, ਮੰਡੀ ਬੈਠਣ ਦੀ ਲੋੜ ਹੀ ਨਹੀਂ ਪੈਂਦੀ।
ਤਾਂ ਉਹ ਵੀ ਆਪਣੇ ਆਪ ਦੇ ਵਿੱਚ ਸਵਾਲ ਨੇ। ਤੇ ਦੂਜੇ ਪਾਸੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਕਾਨਫਰੰਸ ਦੇ ਵਿੱਚ ਸੰਬੋਧਨ ਕਰ ਰਹੇ ਸੀਗੇ, ਜਿਹੜੀ ਖੇਤੀ ਅਰਥ ਸ਼ਾਸਤਰੀਆਂ ਦੀ ਬੱਤੀਵੀਂ ਕਾਨਫਰੰਸ ਆ, ਇਹਦਾ ਉਹਨਾਂ ਨੇ ਉਦਘਾਟਨ ਕੀਤਾ ਹੈ ਤੇ ਇਹਦੇ ਵਿੱਚ ਵੱਖ-ਵੱਖ ਸੂਬਿਆਂ ਦੇ ਨਾਲ ਸੰਬੰਧਿਤ ਮਾਹਰ, ਖੇਤੀ ਵਿਗਿਆਨ ਕੇਂਦਰਾਂ ਦੇ ਡਾਇਰੈਕਟਰ ਤੇ ਕਈ ਅਧਿਕਾਰੀ ਹਿੱਸਾ ਲੈ ਰਹੇ ਨੇ। ਛੋਟੇ ਕਿਸਾਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ, ਉਹਨਾਂ ਦੀ ਰੋਜ਼ੀ ਰੋਟੀ ਨੂੰ ਵਧਾਉਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ। ਤੇ ਪਿੱਛੇ ਜੇ ਮੋਦੀ ਸਾਹਿਬ ਨੇ ਬੜੀਆਂ ਜਿਹੜੀਆਂ ਸਕੀਮਾਂ ਲਿਆਂਦੀਆਂ, ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ ਲਿਆਂਦੀ, ਪ੍ਰਧਾਨ ਮੰਤਰੀ ਹੋਰ ਵੀ ਕਾਫੀ ਜਿਹੜੀਆਂ ਬੀਮਾ ਯੋਜਨਾ ਲਿਆਂਦੀ ਫਸਲਾਂ ਦੇ ਲਈ। ਇਸ ਤੋਂ ਇਲਾਵਾ ਡਰੋਨ ਦੀਦੀਆਂ, ਜਿਹੜੀ ਡਰੋਨ ਦੇ ਨਾਲ ਖੇਤੀ ਕੀਤੀ ਜਾਣੀ ਆ, ਸਪਰੇਅ ਕੀਤੀ ਜਾਣੀ ਆ, ਪਾਣੀ ਦਿੱਤਾ ਜਾਣਾ, ਉਹਦੇ ਉੱਤੇ ਚਰਚਾ ਛਿੜੀ, ਕਾਫੀ ਕੁਝ। ਤੇ ਇੱਕ ਜਿਹੜੀ ਸੰਮਾਨ ਨਿਧੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਦੋ ਦੋ ਹਜ਼ਾਰ ਰੁਪਇਆ ਪਾਉਣਾ ਸੀਗਾ, ਉਹ ਵੀ ਸਕੀਮ ਚੱਲੀ, ਤਾਂ ਉਹਦੀਆਂ ਵੀ ਕਿਸ਼ਤਾਂ ਨੇ। ਉਹ ਕਹਿੰਦੇ ਜੀ ਦਸ ਕਰੋੜ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਹੀ ਪੈਸਾ ਟਰਾਂਸਫਰ ਹੋ ਜਾਂਦਾ ਹੈ, ਬਿਨਾਂ ਕਿਸੇ ਵਿੱਚ ਵਿਚਾਲੇ ਪਾਏ ਬੰਦੇ ਤੋਂ, ਬਿਨਾਂ ਕਿਸੇ ਵਿਚੋਲੇ ਤੋਂ, ਬਿਨਾਂ ਕਿਸੇ ਆੜ੍ਹਤੀਏ ਤੋਂ। ਤਾਂ ਹੁਣ ਮੋਦੀ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਅਸੀਂ ਛੋਟੇ ਕਿਸਾਨਾਂ ਨੂੰ ਖੁਸ਼ਹਾਲ ਕਰਨਾ ਹੈ, ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਧਰਨਾ ਦੇ ਰਹੇ ਨੇ, ਕਿਸਾਨ ਜਥੇਬੰਦੀਆਂ ਨੇ, ਜਿਵੇਂ ਸ਼ੰਭੂ ਬੈਰੀਅਰ ਦੇ ਉੱਤੇ ਬੈਠੀਆਂ ਨੇ, ਖਨੌਰੀ ਬੈਰੀਅਰ ਦੇ ਉੱਤੇ ਬੈਠੀਆਂ ਨੇ, ਸੰਯੁਕਤ ਕਿਸਾਨ ਮੋਰਚਾ ਜਿਹੜਾ ਜਿਹਨੂੰ ਰਾਜਨੀਤਿਕ ਕਿਹਾ ਜਾਂਦਾ ਹੈ, ਉਹ ਵੀ ਪੂਰੀ ਚਾਰਾਜੋਈ ਕਰ ਰਿਹਾ ਹੈ, ਪੂਰਾ ਆਪਣਾ ਦਮ ਦਿਖਾ ਰਿਹਾ ਹੈ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਲਈਏ। ਕਿਸਾਨ ਕਹਿੰਦੇ ਅਸੀਂ ਉਦੋਂ ਹੀ ਖੁਸ਼ਹਾਲ ਹੋਵਾਂਗੇ ਜਦੋਂ ਸਾਨੂੰ ਸਹੀ ਭਾਅ ਸਾਡੀਆਂ ਫਸਲਾਂ ਦਾ ਮਿਲੇਗਾ, ਯਾਨੀ ਕਿ ਐਮ ਐਸ ਪੀ ਮਿਲੇਗੀ, ਜਿਹੜਾ ਸਮਰਥਨ ਮੁੱਲ ਆ ਉਹ ਉਹਨਾਂ ਨੂੰ ਮਿਲੇਗਾ। ਹਾਲਾਂਕਿ ਕਈ ਫਸਲਾਂ ਦੇ ਉੱਤੇ ਐਮ ਐਸ ਪੀ ਹੈਗੀ ਆ, ਪਰ ਐਮ ਐਸ ਪੀ ਤੋਂ ਘੱਟ ਰੇਟ ਦੇ ਉੱਤੇ ਹੀ ਫਸਲਾਂ ਵਿਕਦੀਆਂ ਨੇ। ਮੱਕੀ ਹੋ ਗਈ, ਮੂੰਗੀ ਹੋ ਗਈ, ਇਹਨਾਂ ਦਾ ਰੇਟ ਹੀ ਨਹੀਂ ਕੋਈ ਦੇ ਕੇ ਰਾਜੀ। ਹਾਲਾਂਕਿ ਕਣਕ ਝੋਨੇ ਦਾ ਪੂਰਾ ਰੇਟ ਮਿਲ ਜਾਂਦਾ, ਇਸੇ ਕਰਕੇ ਕਿਸਾਨ ਫਸਲੀ ਚੱਕਰ ਚੋਂ ਨਿਕਲਣਾ ਨਹੀਂ ਚਾਹੁੰਦੇ, ਕਿਉਂਕਿ ਦੋ ਹੀ ਮੁੱਖ ਫਸਲਾਂ ਨੇ ਜਿਹੜੀਆਂ ਕਣਕ ਝੋਨੇ ਵਾਲੀਆਂ। ਕਿਸਾਨਾਂ ਨੇ ਗੰਨਾ ਬੀਜ ਕੇ ਦੇਖ ਲਿਆ ਤਾਂ ਉਹ ਮਿੱਲਾਂ ਵੱਲ ਬਕਾਇਆ ਰਹਿ ਜਾਂਦਾ ਹੈ ਕਰੋੜਾਂ ਰੁਪਈਏ ਦਾ। ਕਿਸਾਨ ਵੀ ਉਹਦੀ ਉਡੀਕ ਕਰਦੇ ਰਹਿੰਦੇ ਨੇ, ਸਰਕਾਰ ਵੀ ਕਹਿੰਦੀ ਹੈ ਵੀ ਭਾਈ ਉਹਨਾਂ ਦਾ ਬਕਾਇਆ ਦੇ ਦਿਓ, ਕਹਿੰਦੇ ਨੇ ਅਸੀਂ ਮਿੱਲ ਵੇਚ ਕੇ ਬਕਾਇਆ ਦੇ ਦਿੰਦੇ ਹਾਂ, ਇਸ ਤੋਂ ਵੱਧ ਸਾਡੇ ਕੋਲ ਕੋਈ ਆਪਸ਼ਨ ਹੈ ਹੀ ਨਹੀਂ। ਤੇ ਹੁਣ ਮੋਦੀ ਸਾਹਿਬ ਜਿਹੋ ਜਿਹੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਭਾਰਤ ਜਿੰਨਾ ਕੁ ਪੁਰਾਣਾ ਹੈ, ਖੇਤੀ ਨੂੰ ਲੈ ਕੇ ਸਾਡੀਆਂ ਮਾਨਤਾਵਾਂ ਵੀ ਓਨੀਆਂ ਪੁਰਾਣੀਆਂ ਨੇ, ਪਰ ਅਸੀਂ ਖੇਤੀ ਨੂੰ ਡਿਜੀਟਲ ਕਰ ਰਹੇ ਹਾਂ, ਖੇਤੀ ਨੂੰ ਹੋਰ ਉੱਨਤ ਕਰ ਰਹੇ ਹਾਂ ਤਾਂ ਜੋ ਕਿਸਾਨਾਂ ਦੀ ਆਮਦਨ ਦੇ ਵਿੱਚ ਵਾਧਾ ਕੀਤਾ ਜਾ ਸਕੇ। ਤੇ ਸਰਕਾਰ ਦਾਅਵਾ ਕਰਦੀ ਰਹੀ ਹੈ ਪਿਛਲੇ ਲਗਾਤਾਰ ਪੰਜ ਸੱਤ ਸਾਲਾਂ ਤੋਂ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿੱਤੀ ਹੈ। ਕਿਸਾਨ ਕਹਿੰਦੇ ਨੇ ਸਾਡੇ ਤਾਂ ਖਰਚੇ ਨਹੀਂ ਪੂਰੇ ਹੁੰਦੇ, ਆਮਦਨ ਦੁੱਗਣੀ ਕਿਵੇਂ ਹੋਈ ਹੈ? ਤੇ ਹੁਣ ਦੇਖਣਾ ਹੋਊਗਾ ਕਿ ਕਿਸਾਨ ਅਗਲੀ ਰਣਨੀਤੀ ਕੀ ਬਣਾਉਂਦੇ ਨੇ, ਮੋਦੀ ਸਾਹਿਬ ਦੇ ਇਸ ਬਿਆਨ ਦੇ ਉੱਤੇ ਛੋਟੇ ਵੱਡੇ ਕਿਸਾਨ ਕੀ ਪ੍ਰਤੀਕਰਮ ਦਿੰਦੇ ਨੇ।
ਜੀ। ਸੋ ਗੱਲ ਕਰਦੇ ਹਾਂ ਹੁਣ ਜੀ ਦੂਜੇ ਪਾਸੇ ਕਿਸਾਨਾਂ ਦੀ। ਕਿਸਾਨਾਂ ਵੱਲੋਂ ਜਿੱਥੇ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ ਕਾਫੀ ਦੇਰ ਬੰਦ ਰੱਖਿਆ ਗਿਆ ਸੀ, ਮਾਮਲਾ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ। ਉਸੇ ਤਰੀਕੇ ਨਾਲ ਹੁਣ ਕਿਸਾਨਾਂ ਵੱਲੋਂ ਬਠਿੰਡੇ ਦਾ ਟੋਲ ਪਲਾਜ਼ਾ ਉਹ ਤੋੜ ਦਿੱਤਾ ਗਿਆ ਜੀ।
ਬਿਲਕੁਲ ਬਲਵਿੰਦਰ, ਤੁਹਾਨੂੰ ਯਾਦ ਹੋਊਗਾ ਕਿ ਪਿੱਛੇ ਜੇ ਕਈ ਜਿਹੜੇ ਟੋਲ ਪਲਾਜ਼ੇ ਸੀਗੇ ਉਹ ਬੰਦ ਕੀਤੇ ਗਏ ਸੀਗੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਜਿਨ੍ਹਾਂ ਦੀ ਮਿਆਦ ਲੰਘ ਚੁੱਕੀ ਸੀ। ਤੇ ਨਾਲ ਹੀ ਇੱਕ ਹੁਕਮ ਇਹ ਹੋਏ ਸੀਗੇ ਕਿ ਜਿਹੜੇ ਟੋਲ ਪਲਾਜ਼ੇ ਅਜੇ ਚੱਲ ਰਹੇ ਨੇ ਉਹ ਆਪਣੇ ਸਾਰੀ ਮਿਆਦ ਲਿਖ ਕੇ ਲਾਉਣਗੇ ਵੀ ਇੰਨੀ ਤਰੀਕ ਤੱਕ ਇਹ ਟੋਲ ਪਲਾਜ਼ਾ ਕੰਮ ਕਰੇਗਾ, ਪਰ ਉਹ ਅਜੇ ਕਿਤੇ ਵੀ ਲੱਗੀ ਨਜ਼ਰ ਨਹੀਂ ਆਉਂਦੀ। ਹਾਲਾਂਕਿ ਟੋਲ ਤੁਹਾਡੇ ਜੇਕਰ ਉਹ ਕੋਡ ਲੱਗਿਆ ਹੋਇਆ ਫਾਸਟੈਗ ਵਾਲਾ ਤਾਂ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ ਪੂਰੇ, ਜੇਕਰ ਕੋਡ ਨਹੀਂ ਲੱਗਿਆ ਹੋਇਆ, ਤੁਹਾਡਾ ਸਕੈਨਰ ਨਹੀਂ ਹੈਗਾ, ਤਾਂ ਤੁਹਾਨੂੰ ਡਬਲ ਪੇਮੈਂਟ ਪਰਚੀ ਰਾਹੀਂ ਕੈਸ਼ ਕਟਾਉਣੀ ਪੈਂਦੀ ਹੈ। ਤਾਂ ਇਸ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਕਾਫੀ ਅਸਰ ਪੈਂਦਾ ਹੈ। ਲਾਡੋਵਾਲ ਟੋਲ ਪਲਾਜ਼ੇ ਦਾ ਜ਼ਿਕਰ ਕੀਤਾ ਤਾਂ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਫਿਲਹਾਲ ਪਰਚੀ ਕੱਟੀ ਜਾ ਰਹੀ ਹੈ, ਲੋਕ ਆ ਜਾ ਰਹੇ ਨੇ, ਕਿਸਾਨ ਵੀ ਆਪਣਾ ਅਗਲੀ ਰਣਨੀਤੀ ਘੜ ਰਹੇ ਨੇ, ਮਾਮਲਾ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਹੈ। ਤੇ ਜਿਹੜੀ ਗੱਲ ਹੁਣ ਬਠਿੰਡੇ ਦੇ ਟੋਲ ਪਲਾਜ਼ੇ ਦੀ ਹੈ ਜਿਹਨੂੰ ਕਿਸਾਨਾਂ ਨੇ ਤੋੜਿਆ ਹੈ, ਉਹ ਹੈ ਘੁੰਮਣ ਕਲਾਂ ਕਸਬਾ ਪੈਂਦਾ ਬਠਿੰਡੇ ਦੇ ਕੋਲ, ਉੱਥੋਂ ਦਾ ਟੋਲ ਪਲਾਜ਼ਾ ਹੈ। ਕਿਸਾਨ ਲੰਮੇ ਸਮੇਂ ਤੋਂ ਕਹਿੰਦੇ ਅਸੀਂ ਮੰਗ ਕਰ ਰਹੇ ਸੀਗੇ ਕਿ ਇਸ ਟੋਲ ਪਲਾਜ਼ੇ ਨੂੰ ਤੁਸੀਂ ਹਟਾ ਦਿੱਤਾ, ਬੰਦ ਕਰ ਦਿੱਤਾ, ਪਰ ਇਹ ਜਿਹੜੀ ਬਿਲਡਿੰਗ ਖੜੀ ਹੈ, ਜਿਹੜੇ ਬੂਥ ਖੜੇ ਨੇ, ਉਹਨਾਂ ਨੂੰ ਹਟਾਇਆ ਜਾਵੇ ਤਾਂ ਜੋ ਹਾਦਸੇ ਨਾ ਵਾਪਰਨ। ਤੇ ਇੱਕ ਹੋਰ ਕਿਸਾਨਾਂ ਨੇ ਕਿਹਾ ਸੀਗਾ ਕਿ ਇੱਥੇ ਨਸ਼ੇੜੀ ਨੇ ਜਿਹੜੇ ਉਹ ਨਸ਼ੇ ਦੇ ਵਾਸਤੇ ਬੈਠ ਜਾਂਦੇ ਨੇ, ਜਾਂ ਜਿਹੜੇ ਲੋਕ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਰਾਹਗੀਰਾਂ ਦੀ ਲੁੱਟ ਖਸੁੱਟ ਕਰਦੇ ਨੇ, ਉਹ ਵੀ ਇੱਥੇ ਲੁਕੇ ਰਹਿੰਦੇ ਨੇ। ਇਸ ਕਰਕੇ ਟੋਲ ਪਲਾਜ਼ੇ ਸੇਫ ਨਹੀਂ ਹੈਗੇ ਜਿਹੜੇ ਬੰਦ ਹੋ ਚੁੱਕੇ ਨੇ। ਇੱਕ ਇਹ ਟੋਲ ਪਲਾਜ਼ਾ, ਇੱਕ ਨੱਕੀਆਂ ਟੋਲ ਪਲਾਜ਼ਾ ਹੈ ਕੀਰਤਪੁਰ ਸਾਹਿਬ ਤੋਂ ਅੱਗੇ ਜਾ ਕੇ ਅਨੰਦਪੁਰ ਸਾਹਿਬ ਦੇ ਨੇੜੇ, ਉਹ ਵੀ ਬੰਦ ਆ, ਉਹ ਵੀ ਉਸੇ ਤਰ੍ਹਾਂ ਹੀ ਖੜਾ ਹੈ। ਇੱਕ ਤਾਂ ਹਾਦਸੇ ਹੁੰਦੇ ਨੇ, ਤਾਂ ਹੁਣ ਕਿਸਾਨ ਜਦੋਂ ਆਪਣੀਆਂ ਅਰਜ਼ੀਆਂ ਲਗਾ ਕੇ ਹਟ ਗਏ, ਕੋਈ ਗੱਲਬਾਤ ਸਿਰੇ ਨਹੀਂ ਚੜੀ, ਤਾਂ ਕਿਸਾਨਾਂ ਨੇ ਫਿਰ ਕੀ ਕੀਤਾ, ਜੇਸੀਬੀ ਮਸ਼ੀਨ ਮੰਗਾਈ ਤੇ ਉਹਦੇ ਪਿੱਲਰ ਵਗੈਰਾ ਤੋੜਨੇ ਸ਼ੁਰੂ ਕਰ ਦਿੱਤੇ, ਉਸ ਟੋਲ ਪਲਾਜ਼ੇ ਨੂੰ ਢਹਿ ਢੇਰੀ ਕਰਨਾ ਸ਼ੁਰੂ ਕਰ ਦਿੱਤਾ ਤਾਂ ਜੋ ਜੋ ਕੰਮ ਸਰਕਾਰ ਨੇ ਨਹੀਂ ਕੀਤਾ ਉਹ ਅਸੀਂ ਕਰ ਦਈਏ। ਤੇ ਇਹ ਵੀ ਇੱਕ ਮਨਸ਼ਾ ਕਹਿੰਦੇ ਸਾਹਮਣੇ ਆਉਂਦੀ ਹੈ ਕਿ ਜਦੋਂ ਟੋਲ ਪਲਾਜ਼ਾ ਬੰਦ ਹੋ ਗਿਆ ਉਹਨੂੰ ਹਟਾਉਣਾ ਚਾਹੀਦਾ ਹੈ, ਪਰ ਕਈ ਵਾਰ ਇਹ ਹੁੰਦਾ ਹੈ ਕਿ ਕੰਪਨੀ ਦੁਬਾਰਾ ਟੋਲ ਪਲਾਜ਼ੇ ਤੇ ਆ ਜਾਵੇ ਜਾਂ ਕੋਈ ਸਮਝੌਤਾ ਹੋ ਜੇ ਜਾਂ ਕੋਰਟ ਦੇ ਵਿੱਚ ਕੇਸ ਆ, ਅਕਸਰ ਇਹ ਕਰ ਦਿੰਦੀਆਂ ਨੇ ਕੰਪਨੀਆਂ, ਤਾਂ ਉਹ ਜਿੱਤ ਜਾਣ ਤਾਂ ਫਿਰ ਟੋਲ ਪਲਾਜ਼ਾ ਉਵੇਂ ਬਹਾਲ ਹੋ ਸਕਦਾ। ਪਰ ਕਿਸਾਨਾਂ ਨੇ ਆਪਣਾ ਕੰਮ ਕਰਤਾ ਹੈ, ਕਿਸਾਨਾਂ ਨੇ ਉਹ ਟੋਲ ਪਲਾਜ਼ਾ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਹੈ ਤਾਂ ਜੋ ਲੋਕਾਂ ਨੂੰ, ਰਾਹਗੀਰਾਂ ਨੂੰ ਰਾਹਤ ਮਿਲ ਸਕੇ।
ਜੀ। ਸੋ ਗੱਲ ਕਰਦੇ ਹਾਂ ਜੀ ਅਧਿਆਪਕਾਂ ਦੀ, ਜੋ ਕਿ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਪਰ ਜਾਅਲੀ ਅਧਿਆਪਕਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਵੀ ਸੰਧੂ ਸਾਹਿਬ ਪੰਦਰਾਂ ਸਾਲ ਬਾਅਦ ਦੇਖਣ ਨੂੰ ਮਿਲੀ ਹੈ ਜੀ।
ਬਿਲਕੁਲ ਬਲਵਿੰਦਰ, ਇਹ ਜਿਹੜੇ ਟੀਚਿੰਗ ਫੈਲੋਜ਼ ਰੱਖੇ ਗਏ ਸੀ, ਇਹਨਾਂ ਦੀ ਨਿਯੁਕਤੀ ਸੀਗੀ ਉਹ ਦੋ ਹਜ਼ਾਰ ਸੱਤ ਦੇ ਵਿੱਚ ਹੋਈ ਸੀ। ਜ਼ਿੰਮੇਵਾਰੀ ਜ਼ਿਲ੍ਹਾ ਸਿੱਖਿਆ ਅਫਸਰ ਜਿਹੜਾ ਐਲੀਮੈਂਟਰੀ ਦਾ ਸੀ ਉਹਨੂੰ ਦਿੱਤੀ ਗਈ ਸੀ। ਨਿਯੁਕਤੀਆਂ ਹੋ ਗਈਆਂ ਤਾਂ ਇਹਦੇ ਵਿੱਚ ਸੱਤ ਕੁ ਨੰਬਰ ਤਜਰਬੇ ਦੇ ਰੱਖੇ ਗਏ ਸੀ ਕਿ ਜਿਨ੍ਹਾਂ ਦਾ ਤਜਰਬਾ ਹੈ, ਜਿਹੜੇ ਸਕੂਲਾਂ ਦੇ ਵਿੱਚ ਪੜ੍ਹਾ ਚੁੱਕੇ ਅਧਿਆਪਕ ਨੇ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇਗੀ। ਪਰ ਜਦੋਂ ਤਜਰਬੇ ਦੀ ਗੱਲ ਆਈ, ਸੱਤ ਨੰਬਰਾਂ ਦੀ ਗੱਲ ਆਈ, ਤਾਂ ਕਈਆਂ ਨੇ ਜਾਅਲੀ ਸਰਟੀਫਿਕੇਟ ਬਣਵਾ ਲਏ ਆਪਣੇ ਤਜਰਬੇ ਦੇ ਸਕੂਲਾਂ ਵਾਲਿਆਂ ਨੂੰ ਕਹਿ ਕਹਾ ਕੇ। ਕੁਝ ਸ਼ਹਿਰਾਂ ਦੇ ਵਿੱਚ ਰਹਿੰਦੇ ਸੀਗੇ, ਜ਼ਿਆਦਾ ਉਹਨਾਂ ਨੇ ਫਾਇਦਾ ਲੈਣ ਵਾਸਤੇ ਪਿੰਡਾਂ ਦੇ ਨਾਲ ਸੰਬੰਧਿਤ ਸਰਟੀਫਿਕੇਟ ਤਿਆਰ ਕਰਵਾ ਲਏ। ਤੇ ਹੁਣ ਪੰਦਰਾਂ ਸਾਲ ਦਾ ਸਮਾਂ ਬੀਤ ਚੁੱਕਿਆ ਹੈ ਤਾਂ ਸਤਾਈ ਵਿਅਕਤੀਆਂ ਦੇ ਉੱਤੇ ਕੇਸ ਦਰਜ ਹੋਇਆ, ਜਿਹਦੇ ਵਿੱਚ ਬਾਰਾਂ ਲੇਡੀਜ਼ ਨੇ ਤੇ ਪੰਦਰਾਂ ਬੰਦੇ ਨੇ, ਪੁਰਸ਼ ਅਧਿਆਪਕ ਨੇ। ਹੁਣ ਅਧਿਆਪਕ ਤਾਂ ਕਾਹਦੇ ਰਹਿ ਗਏ ਜਿਨ੍ਹਾਂ ਨੇ ਐਡੀ ਧਾਂਦਲੀ ਕਰਤੀ ਤੇ ਉਹਨਾਂ ਦੇ ਉੱਤੇ ਕੇਸ ਹੋ ਗਿਆ, ਸੇਵਾਵਾਂ ਵੀ ਉਹਨਾਂ ਦੀਆਂ ਖਤਮ ਹੋ ਜਾਣਗੀਆਂ ਤੇ ਹੋ ਸਕਦਾ ਸਰਕਾਰ ਉਹਨਾਂ ਦੇ ਉੱਤੇ ਰਿਕਵਰੀ ਵੀ ਪਾ ਦੇਵੇ ਕਿ ਤੁਸੀਂ ਜਿੰਨੇ ਕੁ ਪੈਸੇ ਲਏ ਨੇ ਉਹ ਸਾਨੂੰ ਵਾਪਸ ਕਰੋ। ਤਾਂ ਕੁੱਲ ਮਿਲਾ ਕੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਨ੍ਹਾਂ ਦੇ ਉੱਤੇ ਵਿਸ਼ਵਾਸ ਕਰਕੇ ਬੱਚਿਆਂ ਨੂੰ ਲੋਕ ਸਕੂਲਾਂ ਦੇ ਵਿੱਚ ਛੱਡ ਕੇ ਆਉਂਦੇ ਨੇ, ਤਾਂ ਉਹ ਆਪ ਕਿੰਨੇ ਕੁ ਸਾਫ਼ ਸੁਥਰੇ ਨੇ? ਜਿਨ੍ਹਾਂ ਨੇ ਨੈਤਿਕਤਾ ਦਾ ਪਾਠ ਪੜ੍ਹਾਉਣਾ ਹੈ, ਚੰਗੇ ਨਾਗਰਿਕ ਬਣਾਉਣਾ ਹੈ, ਉਹ ਖੁਦ ਹੀ ਅੰਦਰਲੇ ਦਰਵਾਜ਼ੇ ਲੱਭ ਕੇ ਅੰਦਰ ਖਾਤੇ ਜਿਹੜੀਆਂ ਆਪਣੀਆਂ ਨਿਯੁਕਤੀਆਂ ਕਰਵਾ ਲੈਂਦੇ ਨੇ। ਸਿਰਫ ਨੌਕਰੀ ਦੇ ਵਾਸਤੇ ਹੀ ਉਹਨਾਂ ਨੇ ਹੱਥਕੰਡੇ ਅਪਣਾ ਲਏ ਕਿ ਜਾਲੀ ਸਰਟੀਫਿਕੇਟ ਤਿਆਰ ਕਰਵਾ ਲਏ। ਤੇ ਉਹਨਾਂ ਅਫਸਰਾਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਸਰਟੀਫਿਕੇਟ ਤਸਦੀਕ ਕਰ ਦਿੱਤੇ। ਸਰਪੰਚ ਨੇ ਜੇਕਰ ਪਿੰਡ ਤੋਂ ਤਸਦੀਕ ਕੀਤਾ, ਨੰਬਰਦਾਰ ਨੇ ਤਸਦੀਕ ਕੀਤਾ, ਤਾਂ ਉਹ ਵੀ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਗਲਤ ਬੰਦੇ ਦਾ ਸਰਟੀਫਿਕੇਟ ਬਣਵਾ ਕੇ ਦਿੱਤਾ। ਤਹਿਸੀਲਦਾਰ ਨੇ ਜਿਹਤੇ ਮੋਹਰ ਲਾਤੀ, ਸਰਟੀਫਿਕੇਟ ਬਣ ਕੇ ਆ ਗਿਆ, ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਚੱਲਦਾ ਹੈ। ਹੁਣ ਤੁਸੀਂ ਕਿਤੇ ਸਰਟੀਫਿਕੇਟ ਬਣਵਾਉਣ ਜਾਓ ਤਾਂ ਮਜਾਲ ਹੈ ਕਿ ਤੁਹਾਡਾ ਬਿਨਾਂ ਐਮਸੀ ਦੀ ਸਟੈਂਪ ਤੋਂ, ਬਿਨਾਂ ਤੁਹਾਡੇ ਇੱਕ ਅੱਧੇ ਗਵਾਹ ਤੋਂ, ਤੁਹਾਡੇ ਘਰਦਿਆਂ ਦੇ ਕੋਈ ਨਾ ਕੋਈ ਆਧਾਰ ਕਾਰਡ ਜਾਂ ਉਹ ਤੋਂ ਬਿਨਾਂ ਤੁਹਾਡਾ ਕੋਈ ਕਾਗਜ਼ ਬਣਦਾ ਹੀ ਨਹੀਂ।
ਜੀ।
ਤਾਂ ਕੁੱਲ ਮਿਲਾ ਕੇ ਇਹਨਾਂ ਸਾਰਿਆਂ ਦੇ ਉੱਤੇ ਹੁਣ ਕਾਰਵਾਈ ਹੋਣੀ ਹੈ ਤੇ ਸਭ ਤੋਂ ਵੱਧ ਇਹਦੇ ਵਿੱਚ ਸਤਾਈ ਦੇ ਵਿੱਚੋਂ ਸਤਾਰਾਂ ਮੋਗੇ ਨਾਲ ਸੰਬੰਧਿਤ ਨੇ।
ਜੀ, ਸੋ ਗੱਲ ਕਰਦੇ ਹਾਂ ਜੀ ਆਪਾਂ ਕਾਨੂੰਨੀ ਵਿਵਸਥਾ ਨੂੰ ਲੈ ਕੇ, ਜਿੱਥੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪੰਜਾਬ ਦੀ ਸੁਰੱਖਿਆ ਠੀਕ ਹੈ, ਅਸੀਂ ਲੋਕਾਂ ਦਾ ਧਿਆਨ ਰੱਖਦੇ ਹਾਂ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਇੱਕ ਐਸਐਚਓ ਲੇਡੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਮੁਲਜ਼ਮ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਹ ਬੜੀ ਮੰਦਭਾਗੀ ਗੱਲ ਹੈ ਜੀ, ਜਿਹੜੇ ਲੋਕਾਂ ਦੀ ਸੁਰੱਖਿਆ ਕਰਦੇ ਨੇ ਉਹਨਾਂ ਦੇ ਉੱਤੇ ਹੀ ਹਮਲਾ ਹੋ ਗਿਆ।
ਹੂੰ ਬਿਲਕੁਲ ਬਲਵਿੰਦਰ, ਪਰ ਇਹ ਪੂਰਾ ਮਾਮਲਾ ਜਾਂਚ ਤੋਂ ਬਾਅਦ ਹੀ ਸਾਹਮਣੇ ਆਊਗਾ ਕਿ ਕਾਰਨ ਕੀ ਰਹੇ, ਐਸਐਚਓ ਨਾਲ ਕੀ ਕੋਈ ਜ਼ਿੱਦ ਬਹਿਸ ਹੋਈ ਤੇ ਖਾਸ ਤੌਰ ਦੇ ਉੱਤੇ ਲੇਡੀ ਜਿਹੜੀ ਐਸਐਚਓ ਆ ਉਹਦੇ ਉੱਤੇ ਜਦੋਂ ਹਮਲਾ ਹੁੰਦਾ ਤਾਂ ਫਿਰ ਸਵਾਲ ਖੜੇ ਹੁੰਦੇ ਨੇ।
ਜੀ
ਕਹਿੰਦੇ ਇੱਕ ਮੂਦਲ ਪਿੰਡ ਹੈ, ਵੇਰਕਾ ਥਾਣੇ ਦੇ ਨਾਲ ਸੰਬੰਧਿਤ ਹੈ, ਤਾਂ ਉੱਥੇ ਨਾਕਾ ਲੱਗਿਆ ਹੋਇਆ ਸੀ। ਕਿਸੇ ਨੇ ਇਤਲਾਹ ਦਿੱਤੀ ਕਿ ਕਿਤੇ ਕੁਝ ਲੋਕ ਲੜਾਈ ਝਗੜਾ ਕਰ ਰਹੇ ਨੇ, ਤਾਂ ਐਸਐਚਓ ਆਪਣੀ ਟੀਮ ਦੇ ਨਾਲ ਪਹੁੰਚਦੀ ਹੈ, ਅਮਨਜੋਤ ਕੌਰ ਇਹਦਾ ਨਾਮ ਆ। ਤਾਂ ਜਦੋਂ ਕਿਤੇ ਗੱਲਬਾਤ ਹੁੰਦੀ ਹੈ, ਬਹਿਸਬਾਜ਼ੀ ਹੁੰਦੀ ਹੈ, ਤਾਂ ਉਹ ਲੋਕ ਪੁਲਿਸ ਦੇ ਉੱਤੇ ਹਮਲਾ ਕਰ ਦਿੰਦੇ ਨੇ। ਤੇਜ਼ਧਾਰ ਹਥਿਆਰਾਂ ਦੇ ਨਾਲ ਦਾਤਰ ਵਗੈਰਾ ਦਾ ਕਹਿੰਦੇ ਇਸਤੇਮਾਲ ਕੀਤਾ ਹੈ ਤੇ ਉਸ ਐਸਐਚਓ ਨੂੰ ਨਿਸ਼ਾਨਾ ਬਣਾਇਆ। ਸਿਰ ਦੇ ਉੱਤੇ ਵੀ ਜ਼ਖਮ ਹੋਏ ਨੇ, ਇੱਕ ਕੰਨ ਵੀ ਨੁਕਸਾਨਿਆ ਗਿਆ ਹੈ, ਆਪਰੇਸ਼ਨ ਵੀ ਉਹਦਾ ਹੋ ਚੁੱਕਿਆ। ਹਾਲਾਂਕਿ ਜਿਹੜੀ ਹਾਲਤ ਆ ਉਹ ਸਥਿਰ ਬਣੀ ਹੋਈ ਹੈ, ਪਰ ਇਹਦੇ ਬਾਵਜੂਦ ਸਵਾਲ ਇਹ ਨੇ ਕਿ ਜਿਹੜੇ ਲੋਕ ਸੁਰੱਖਿਆ ਲਈ ਤਾਇਨਾਤ ਹੁੰਦੇ ਨੇ ਉਹਨਾਂ ਦੇ ਉੱਤੇ ਹਮਲੇ ਕਿਉਂ ਹੁੰਦੇ ਨੇ? ਹਾਲਾਂਕਿ ਕਈ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦਾ ਇੰਨਾ ਕੁ ਡਰ ਵੀ ਆ ਕਈ ਲੋਕਾਂ ਦੇ ਵਿੱਚ ਕਿ ਉਹ ਕਹਿੰਦੇ ਨੇ ਯਾਰ ਫਲਾਣੇ ਥਾਣੇ ਦਾ ਐਸਐਚਓ, ਨਾ ਨਾ ਆਪਾਂ ਉਹ ਤੋਂ ਕੰਮ ਹੀ ਨਹੀਂ ਕਰਵਾਉਣਾ, ਉਹ ਤਾਂ ਇਦਾਂ ਦਾ ਹੈ। ਉਹ ਵੀ ਹੈਗਾ, ਪਰ ਡਰ ਇਹੋ ਜਿਹਾ ਹੋਣਾ ਚਾਹੀਦਾ ਕਿ ਸ਼ਰਾਰਤੀ ਤੱਤਾਂ ਨੂੰ ਡਰ ਹੋਵੇ, ਗਲਤ ਅਨਸਰਾਂ ਨੂੰ ਡਰ ਹੋਵੇ, ਆਮ ਲੋਕਾਂ ਨੂੰ ਪੁਲਿਸ ਦਾ ਡਰ ਕਦੇ ਨਾ ਹੋਵੇ। ਬੇਝਿਜਕ ਆਪਣੀ ਮੰਗ ਲੈ ਕੇ, ਆਪਣਾ ਕੇਸ ਲੈ ਕੇ, ਮਾਮਲਾ ਲੈ ਕੇ ਲੋਕ ਥਾਣਿਆਂ ਦੇ ਵਿੱਚ ਜਾਣ ਤਾਂ ਜੋ ਉਹਨਾਂ ਦੀ ਸੁਣਵਾਈ ਸਹੀ ਤਰੀਕੇ ਦੇ ਨਾਲ ਹੋ ਸਕੇ। ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਉਹ ਇਹ ਹੈ ਕਿ ਐਸਐਚਓ ਕੋਈ ਮੇਲ ਹੁੰਦਾ ਤਾਂ ਵੱਖਰੀ ਗੱਲ ਸੀ, ਫੀਮੇਲ ਨੂੰ ਵੀ ਉਹਨਾਂ ਨੇ ਨਹੀਂ ਬਖਸ਼ਿਆ। ਅਮਨਜੋਤ ਕੌਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਜਾਂ ਫਿਰ ਇਹ ਕਿ ਦੇਖਿਆ ਗਿਆ ਵੀ ਐਸਐਚਓ ਤਾਂ ਐਸਐਚਓ ਆ, ਚਾਹੇ ਉਹ ਬੰਦਾ ਹੈ ਚਾਹੇ ਉਹ ਕੋਈ ਲੇਡੀ ਹੈ, ਵੀ ਮਤਲਬ ਸਾਡੇ ਨਾਲ ਤਕਰਾਰਾਂ ਤੋਂ ਤੇ ਹਮਲਾ ਕਰ ਦੇਣਾ। ਪਰ ਦੂਜੇ ਪਾਸੇ ਕੋਈ ਵੀ ਮੁਲਾਜ਼ਮ ਜਿਹੜੇ ਉਹਨਾਂ ਦੇ ਨਾਲ ਸੀ ਉਹਨਾਂ ਦੀ ਕਿਸੇ ਦੇ ਵੀ ਜ਼ਖਮੀ ਵਗੈਰਾ ਹੋਣ ਦੀ ਖਬਰ ਅਜੇ ਤੱਕ ਨਹੀਂ ਆਈ, ਸਿਰਫ ਐਸਐਚਓ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ ਸੋ ਸੰਧੂ ਸਾਹਿਬ, ਜਾਂਦਿਆਂ ਦੀ ਗੱਲ ਕਰਾਂਗੇ ਮੌਸਮ ਲੈ ਕੇ। ਮੌਸਮ ਜਿੱਥੇ ਕਰਵਟ ਲੈਂਦਾ ਹੈ ਨਜ਼ਰ ਆਉਂਦਾ, ਆਪਾਂ ਇੱਕ ਚੀਜ਼ ਦੇਖੀਏ, ਸਾਉਣ ਦੇ ਮੌਸਮ ਦੇ ਵਿੱਚ ਕਿਲੋ ਕਿਲੋਮੀਟਰ ਬਾਅਦ ਜਾ ਕੇ ਬਾਰਿਸ਼ ਹੁੰਦੀ ਹੈ, ਕਿਤੇ ਨਹੀਂ ਹੁੰਦੀ।
ਹੂੰ
ਲੋਕੀ ਬੜੇ ਕਨਫਿਊਜ਼ ਹੋਏ ਹੋਏ ਨੇ ਜੀ।
ਬਿਲਕੁਲ, ਇਹ ਵੈਸੇ ਹੁਣ ਅਜੇ ਤਾਂ ਸੌਣ ਚੱਲ ਰਿਹਾ, ਕਹਿੰਦੇ ਹੁੰਦੇ ਨੇ ਸੌਣ ਭਾਦੋਂ ਦੇ ਛਰਾਟੇ ਹੁੰਦੇ ਨੇ, ਵੱਟ ਨਾਲ ਵੱਟ ਮੀਂਹ ਛੱਡ ਜਾਂਦਾ ਹੁੰਦਾ ਹੈ। ਤਾਂ ਹਿਮਾਚਲ ਦੇ ਵਿੱਚ ਹਾਲਾਤ ਕਾਫੀ ਖਰਾਬ ਹੋ ਗਏ ਨੇ, ਨੁਕਸਾਨ ਹੋ ਗਿਆ ਹੈ। ਲਾਹੌਲ ਸਪੀਤੀ ਦੇ ਵਿੱਚ ਵੀ ਬੱਦਲ ਫਟ ਗਿਆ, ਇੱਕ ਕਹਿੰਦੇ ਉਹਦੇ ਵਿੱਚ ਜਿਹੜੀ ਔਰਤ ਸੀਗੀ ਉਹ ਵੀ ਰੁੜ ਰੜ ਗਈ ਹੈ। ਘਰਾਂ ਨੂੰ ਨੁਕਸਾਨ ਪਹੁੰਚਿਆ, ਦੁਕਾਨਾਂ ਨੂੰ, ਸਕੂਲਾਂ ਨੂੰ ਨੁਕਸਾਨ ਪਹੁੰਚਿਆ, ਕਈ ਗਊਸ਼ਾਲਾਵਾਂ ਹੁੰਦੀਆਂ ਨੇ ਉਹ ਪਾਣੀ ਦੇ ਵਿੱਚ ਵਹਿ ਜਾਂਦੀਆਂ ਨੇ। ਤੇ ਦੂਜੇ ਪਾਸੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਜਿਹੜੇ ਨੀਮ ਪਹਾੜੀ ਖੇਤਰ ਨੇ, ਨਾਲ ਨਾਲ ਪਹਾੜਾਂ ਦੇ ਲੱਗਦੇ ਨੇ, ਰੋਪੜ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਗੁਰਦਾਸਪੁਰ, ਪਠਾਨਕੋਟ, ਇਹਨਾਂ ਦੇ ਵਿੱਚ ਬਾਰਿਸ਼ ਦਾ ਅਲਰਟ ਜ਼ਰੂਰ ਹੈ, ਪਰ ਦੂਜਾ ਪਾਸਾ ਜਿਹੜਾ ਪੰਜਾਬ ਵਾਲਾ ਹੈ ਉਹਦੇ ਵਿੱਚ ਕੋਈ ਵੀ ਅਲਰਟ ਚੰਗੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਭਵਿੱਖਬਾਣੀ ਕੀਤੀ ਜਾਂਦੀ ਹੈ, ਹੁਣ ਤਾਂ ਟਾਈਮ ਲਿਖਣ ਲੱਗ ਪਏ ਲੋਕ ਕਿ ਬਾਰਾਂ ਵਜੇ ਤੱਕ ਫਲਾਣੀ ਥਾਂ ਤੇ ਮੀਂਹ ਪਵੇਗਾ, ਪਰ ਅਜਿਹਾ ਨਹੀਂ ਹੁੰਦਾ। ਬੱਦਲ ਬਣਦੇ ਬਹੁਤ ਨੇ, ਕਾਲੀਆਂ ਘਟਾਵਾਂ ਚੜ੍ਹਦੀਆਂ ਬਹੁਤ ਨੇ, ਪਰ ਪੰਜਾਬ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਬਹੁਤ ਘੱਟ ਹੋ ਰਹੀ ਹੈ। ਦੋ ਸੌ ਤੋਂ ਵੱਧ ਮਿਲੀਲੀਟਰ ਜਿਹੜੀ ਬਾਰਿਸ਼ ਹੈ ਉਹਦਾ ਅਨੁਮਾਨ ਲਗਾਇਆ ਗਿਆ ਸੀ ਇਸ ਮੌਨਸੂਨ ਦੇ ਵਿੱਚ ਪੰਜਾਬ 'ਚ, ਪਰ ਇਹ ਸਾਰੀ ਇੱਕ ਸੌ ਸਤਾਰਾਂ ਮਿਲੀਲੀਟਰ ਹੀ ਹੁਣ ਤੱਕ ਦਰਜ ਕੀਤੀ ਗਈ ਹੈ। ਹਾਲਾਂਕਿ ਸਾਉਣ ਦਾ ਮਹੀਨਾ ਕੁਝ ਕੁ ਬਾਕੀ ਹੈ, ਭਾਦੋਂ ਦੇ ਵਿੱਚ ਵੀ ਮੀਂਹ ਪੈਂਦੇ ਨੇ, ਪਰ ਪੰਜਾਬ ਦੇ ਵਿੱਚ ਮੌਨਸੂਨ ਆ ਕਾਫੀ ਮਜ਼ਬੂਤੀ ਦੇ ਨਾਲ ਆਉਂਦਾ ਨਜ਼ਰ ਨਹੀਂ ਆ ਰਿਹਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ ਮਿਹਰਬਾਨੀ ਬਲਵਿੰਦਰ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।